ਸਤਿ ਸ਼੍ਰੀ ਅਕਾਲ ਜੀ, ਅਮਰੀਕਾ ਨਿਊਜ਼ ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਤੇ ਖਬਰਾਂ ਤੋਂ ਪਹਿਲਾਂ ਇੱਕ ਨਜ਼ਰ ਮਾਰਾਂਗੇ ਅੱਜ ਦੀਆਂ ਮੁੱਖ ਹੈਡਲਾਈਨਸ ਦੇ ਉੱਤੇ। ਭਾਰਤ ਅਮਰੀਕਾ ਸੰਬੰਧਾਂ ਨੂੰ ਮਿਲੀ ਮਜ਼ਬੂਤੀ, ਅਮਰੀਕਾ 'ਚ ਨੌ ਨਵੇਂ ਕੌਂਸੂਲੇਟ ਕੇਂਦਰ ਖੋਲ੍ਹਣ ਦਾ ਕੀਤਾ ਐਲਾਨ। ਟਰੰਪ ਦਾ ਭਾਰਤ ਤੇ ਪੱਚੀ ਫੀਸਦੀ ਟੈਰਿਫ ਸੱਤ ਦਿਨਾਂ ਲਈ ਮੁਲਤਵੀ, ਨੱਬੇ ਦੇਸ਼ਾਂ ਨੂੰ ਵੀ ਦਿੱਤੀ ਵੱਡੀ ਰਾਹਤ। ਐਚ ਵਨ ਬੀ Visa ਪ੍ਰੋਗਰਾਮ ਦੇ ਵਿੱਚ ਵੱਡਾ ਬਦਲਾਅ, ਨਾਗਰਿਕਤਾ ਟੈਸਟ ਹੋਵੇਗਾ ਸਖਤ। ਹੁਣ ਖਬਰਾਂ ਵਿਸਥਾਰ ਦੇ ਨਾਲ। ਭਾਰਤ ਅਤੇ ਅਮਰੀਕਾ ਸੰਬੰਧਾਂ ਨੂੰ ਮਜ਼ਬੂਤੀ ਮਿਲਦੀ ਹੋਈ ਨਜ਼ਰ ਆਈ ਹੈ। ਅਮਰੀਕਾ ਦੇ ਵਿੱਚ ਨੌ ਨਵੇਂ ਕੌਂਸੂਲੇਟ ਕੇਂਦਰ ਖੋਲ੍ਹਣ ਦਾ ਐਲਾਨ ਕਰ ਦਿੱਤਾ ਗਿਆ ਹੈ। ਅਮਰੀਕਾ 'ਚ ਭਾਰਤੀ ਰਾਜਦੂਤ ਵਿਨੇ ਕੁਆਤਰਾ ਨੇ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਨੌ ਨਵੇਂ ਭਾਰਤੀ ਕੌਂਸੂਲੇਟ ਐਪਲੀਕੇਸ਼ਨ ਸੈਂਟਰ ਖੋਲ੍ਹਣ ਦਾ ਐਲਾਨ ਕੀਤਾ ਹੈ, ਜਿਸ ਦਾ ਉਦੇਸ਼ ਭਾਰਤੀ ਪ੍ਰਵਾਸੀਆਂ ਲਈ ਕੌਂਸੂਲੇਟ ਸੇਵਾਵਾਂ ਤੱਕ ਪਹੁੰਚ ਨੂੰ ਵਧਾਉਣਾ ਹੈ। ਐਕਸ ਦੇ ਉੱਤੇ ਇੱਕ ਪੋਸਟ ਦੇ ਵਿੱਚ ਵਾਸ਼ਿੰਗਟਨ ਡੀਸੀ ਦੇ ਵਿੱਚ ਭਾਰਤੀ ਦੂਤਘਰ ਨੇ ਰਾਜਦੂਤ ਵਿਨੇ ਕੁਆਤਰਾ ਦਾ ਇੱਕ ਵੀਡੀਓ ਸੰਦੇਸ਼ ਸਾਂਝਾ ਕੀਤਾ ਹੈ। ਐਕਸ ਤੇ ਸਾਂਝਾ ਪੋਸਟ ਦੇ ਵਿੱਚ ਆਖਿਆ ਗਿਆ ਹੈ ਕਿ ਇੱਕ ਅਗਸਤ ਦੋ ਹਜ਼ਾਰ ਪੱਚੀ ਤੋਂ ਯੂ ਐਸ ਏ ਦੇ ਵਿੱਚ ਸਾਡੀਆਂ ਕੌਂਸੂਲੇਟ ਸੇਵਾਵਾਂ ਦੇ ਵੱਡੇ ਵਿਸਥਾਰ ਦਾ ਐਲਾਨ ਕੀਤਾ ਗਿਆ ਹੈ। ਇਸ ਵਿਸਥਾਰ ਅਤੇ ਇਸ ਨਾਲ ਸਾਡੀ ਸੇਵਾ ਪ੍ਰਦਾਨ ਕਰਨ ਦੇ ਵਿੱਚ ਆਉਣ ਵਾਲੇ ਪੋਜ਼ਿਟਿਵ ਬਦਲਾਅ ਬਾਰੇ ਰਾਜਦੂਤ ਵਿਨੇ ਕੁਆਤਰਾ ਦਾ ਸੰਦੇਸ਼ ਵੀਡੀਓ ਨਾਲ ਨੱਥੀ ਕੀਤਾ ਗਿਆ। ਰਾਜਦੂਤ ਕੁਆਤਰਾ ਨੇ ਆਪਣੀ ਇਸ ਵੀਡੀਓ ਸੰਦੇਸ਼ ਦੇ ਵਿੱਚ ਆਖਿਆ ਕਿ ਨਵੇਂ ਭਾਰਤੀ consulate application centre Boston, Columbus, Dallas, Detroit, Edison, Orlando, Raleigh, L A ਅਤੇ ਸੇਂਟ ਜੋਸ ਦੇ ਵਿੱਚ ਹੋਣਗੇ। ਇਸ ਤੋਂ ਇਲਾਵਾ ਬਹੁਤ ਜਲਦੀ ਲਾਸ ਐਂਜਲੀਸ ਦੇ ਵਿੱਚ ਵੀ ਇੱਕ ਹੋਰ ਭਾਰਤੀ ਕੌਂਸਲਰ ਐਪਲੀਕੇਸ਼ਨ ਸੈਂਟਰ ਖੋਲ੍ਹਿਆ ਜਾਵੇਗਾ।
ये महत्वपूर्ण संदेश अमेरिका में स्थित हमारे भाइयों और बहनों और मित्रों के नाम है। आज मुझे बताते हुए बहुत खुशी हो रही है कि भारतीय दूतावास Boston, Columbus, Dallas, Detroit, Edison, Orlando, Raleigh और सैन होजे में आठ नए इंडियन काउंसलर एप्लीकेशन सेंटर्स अर्थात भारतीय काउंसलर आवेदन केंद्रों की स्थापना करेगा। इन सेंटर्स के अतिरिक्त लॉस एंजलिस में भी शीघ्र ही एक काउंसलर आवेदन केंद्र खोला जाएगा। इन सभी काउंसलर आवेदन केंद्रों के खुलने के पश्चात भारतीय दूतावास का काउंसलर पदचिन्ह और विकसित होगा। लगभग कुल मिलाकर सत्रह काउंसलर आवेदन केंद्र पूरे अमेरिका में स्थापित होंगे। इन सभी भारतीय काउंसलर आवेदन केंद्रों के माध्यम से भारतीय प्रवासी समुदाय को सेवाएं और तेजी और अधिक सुलभता से उपलब्ध कराई जाएंगी। पहली अगस्त से यह सभी भारतीय काउंसलर आवेदन केंद्र शनिवार को भी खुले रहेंगे। स्पष्ट है कि इससे प्रवासी भारतीयों के लिए विभिन्न काउंसलर सेवाओं की उपलब्धि और पहुंच दोनों में ही उल्लेखनीय रूप से वृद्धि होगी, सफलता होगी।
साथ ही साथ दूतावास विभिन्न मिसलेनियस सेवाओं को भी सुव्यवस्थित करेगा और यह सुविधाएं अधिकांशतया भारतीय काउंसलर आवेदन केंद्रों के माध्यम से उपलब्ध होंगी। हमारा मानना है कि भारत अमेरिका संबंधों के बीच में पीपल टू पीपल टाइज, हम दो समाजों के बीच के जो संबंध हैं, इनका एक बहुत ही महत्वपूर्ण रोल रहा है। अपने आप में ये एक महत्वपूर्ण आधार भी है। माननीय प्रधानमंत्री श्री नरेंद्र मोदी जी ने बॉस्टन तथा लॉस एंजलिस में भारतीय काउंसलेट्स खोलने की घोषणा पहले ही कर दी है। हमारा ये प्रयास है कि शीघ्र अतिशीघ्र ये दोनों काउंसलेट में कार्यभार शुरू हो, जिससे दोनों देशों, दोनों समाजों के बीच में संबंधों को और मजबूत किया जाए। इन दोनों काउंसलेट्स का खुलना भारत यूएस के बीच पीपल टू पीपल टाइज को और मजबूत करने के प्रति भारतीय कटिबद्धता का एक प्रत्यक्ष प्रमाण है। मेरा आपसे यह भी निवेदन रहेगा कि इस विषय में अधिक जानकारी के लिए आप भारतीय दूतावास की वेबसाइट को विजिट करें, वहाँ पर यह जानकारी विस्तृत रूप में उपलब्ध कराई जाएगी।
ਤੇ ਉਧਰ ਕੁਝ ਦਿਨਾਂ ਤੋਂ ਅਮਰੀਕਾ ਦੇ ਵੱਲੋਂ ਭਾਰਤ ਉੱਤੇ ਟੈਰਿਫ ਲਗਾਉਣ ਦਾ ਸਿਲਸਿਲਾ ਚਰਚਾ ਦਾ ਵਿਸ਼ਾ ਬਣਿਆ ਹੀ ਹੋਇਆ ਸੀ ਤੇ ਇੱਕ ਅਗਸਤ ਤੋਂ ਇਹ ਟੈਰਿਫ ਪ੍ਰਭਾਵੀ ਹੋਣੇ ਹੀ ਸੀ ਕਿ ਟੈਰਿਫ ਲਾਗੂ ਹੋਣ ਤੋਂ ਪਹਿਲਾਂ ਹੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਨਵਾਂ ਐਲਾਨ ਕਰ ਦਿੱਤਾ ਹੈ ਤੇ ਭਾਰਤ ਤੇ ਪੱਚੀ ਫੀਸਦੀ ਟੈਰਿਫ ਸੱਤ ਦਿਨਾਂ ਦੇ ਲਈ ਮੁਲਤਵੀ ਕਰ ਦਿੱਤੇ ਗਏ ਨੇ, ਯਾਨੀ ਕਿ ਸੱਤ ਅਗਸਤ ਤੱਕ ਇਹ ਟੈਰਿਫ ਟਾਲ ਦਿੱਤੇ ਗਏ ਨੇ। ਭਾਰਤ ਤੋਂ ਇਲਾਵਾ ਨੱਬੇ ਦੇਸ਼ਾਂ ਨੂੰ ਵੀ ਵੱਡੀ ਰਾਹਤ ਦਿੱਤੀ ਗਈ ਹੈ, ਪਰ ਕੈਨੇਡਾ ਤੇ ਅੱਜ ਤੋਂ ਪੈਂਤੀ ਫੀਸਦੀ ਟੈਰਿਫ ਜਿਹੜੇ ਨੇ ਲਾਗੂ ਕਰ ਦਿੱਤੇ ਗਏ ਨੇ ਤੇ ਚੀਨ ਦਾ ਇਸ ਲਿਸਟ ਦੇ ਵਿੱਚ ਕਿਤੇ ਵੀ ਨਾਮ ਨਹੀਂ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਭਾਰਤ ਤੇ ਪੱਚੀ ਫੀਸਦੀ ਟੈਰਿਫ ਨੂੰ ਸੱਤ ਦਿਨਾਂ ਲਈ ਮੁਲਤਵੀ ਕਰ ਦਿੱਤਾ ਹੈ। ਇਹ ਅੱਜ ਤੋਂ ਲਾਗੂ ਹੋਣੇ ਸੀ, ਜੋ ਹੁਣ ਸੱਤ ਅਗਸਤ ਤੋਂ ਲਾਗੂ ਹੋਣਗੇ। ਟਰੰਪ ਨੇ ਬਾਨਵੇਂ ਦੇਸ਼ਾਂ ਤੇ ਨਵੇਂ ਟੈਰਿਫਾਂ ਦੀ ਸੂਚੀ ਜਾਰੀ ਕੀਤੀ ਹੈ। ਇਸ 'ਚ ਭਾਰਤ ਤੇ ਪੱਚੀ ਫੀਸਦੀ ਅਤੇ ਪਾਕਿਸਤਾਨ ਤੇ ਉੱਨੀ ਫੀਸਦੀ ਟੈਰਿਫ ਲਗਾਇਆ ਗਿਆ ਹੈ। ਹਾਲਾਂਕਿ ਅੱਜ ਤੋਂ ਹੀ ਕੈਨੇਡਾ ਤੇ ਪੈਂਤੀ ਫੀਸਦੀ ਟੈਰਿਫ ਲਗਾ ਦਿੱਤਾ ਗਿਆ ਹੈ। ਦੱਖਣੀ ਏਸ਼ੀਆ 'ਚ ਪਾਕਿਸਤਾਨ ਤੇ ਸਭ ਤੋਂ ਘੱਟ ਟੈਰਿਫ ਹੈ। ਅਮਰੀਕਾ ਨੇ ਪਹਿਲਾਂ ਪਾਕਿਸਤਾਨ ਤੇ ਉਨੱਤੀ ਫੀਸਦੀ ਟੈਰਿਫ ਲਾਇਆ ਸੀ। ਇਸ ਦੇ ਨਾਲ ਹੀ ਸੀਰੀਆ ਤੇ ਦੁਨੀਆ ਦਾ ਸਭ ਤੋਂ ਵੱਧ ਇਕਤਾਲੀ ਫੀਸਦੀ ਟੈਰਿਫ ਲਗਾਇਆ ਗਿਆ ਹੈ। ਇਸ ਸੂਚੀ 'ਚ ਚੀਨ ਦਾ ਨਾਮ ਸ਼ਾਮਿਲ ਨਹੀਂ ਹੈ। ਟਰੰਪ ਨੇ ਦੋ ਅਪ੍ਰੈਲ ਨੂੰ ਦੁਨੀਆ ਭਰ ਦੇ ਦੇਸ਼ਾਂ ਤੇ ਟੈਰਿਫ ਲਗਾਉਣ ਦਾ ਐਲਾਨ ਕੀਤਾ ਸੀ, ਪਰ ਸਿਰਫ ਸੱਤ ਦਿਨ ਬਾਅਦ ਉਸ ਨੂੰ ਨੱਬੇ ਦਿਨਾਂ ਲਈ ਮੁਲਤਵੀ ਕਰ ਦਿੱਤਾ। ਕੁਝ ਦਿਨਾਂ ਬਾਅਦ ਟਰੰਪ ਨੇ ਇਕੱਤੀ ਜੁਲਾਈ ਤੱਕ ਦਾ ਸਮਾਂ ਦਿੱਤਾ। ਇਸ ਤੋਂ ਬਾਅਦ ਟਰੰਪ ਸਰਕਾਰ ਨੇ ਨੱਬੇ ਦਿਨਾਂ ਵਿੱਚ ਨੱਬੇ ਸੌਦੇ ਕਰਨ ਦਾ ਟੀਚਾ ਰੱਖਿਆ ਸੀ। ਹਾਲਾਂਕਿ ਅਮਰੀਕਾ ਹੁਣ ਸਿਰਫ ਸੱਤ ਦੇਸ਼ਾਂ ਨਾਲ ਹੀ ਸਮਝੌਤਾ ਕਰ ਸਕਿਆ ਹੈ। ਤੇ ਉਧਰ ਐਚ ਵਨ ਬੀ ਵੀਜ਼ਾ ਧਾਰਕਾਂ ਵਾਸਤੇ ਜਾਂ ਫਿਰ ਐਚ ਵਨ ਬੀ ਵੀਜ਼ਾ ਹਾਸਲ ਕਰਨ ਵਾਲਿਆਂ ਵਾਸਤੇ ਇੱਕ ਲੇਟੈਸਟ ਅਪਡੇਟ ਹੈ ਕਿ H one B visa programme ਦੇ ਵਿੱਚ ਅਮਰੀਕੀ ਪ੍ਰਸ਼ਾਸਨ ਵੱਡੇ ਬਦਲਾਅ ਕਰਨ ਜਾ ਰਿਹਾ ਹੈ ਤੇ ਨਾਗਰਿਕਤਾ ਟੈਸਟ ਨੂੰ ਹੁਣ ਹੋਰ ਸਖਤ ਬਣਾਉਣ ਦੀ ਪ੍ਰਕਿਰਿਆ ਦੇ ਵੱਲ ਧਿਆਨ ਦਿੱਤਾ ਜਾ ਰਿਹਾ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਪ੍ਰਸ਼ਾਸਨ ਇਮੀਗ੍ਰੇਸ਼ਨ ਨਿਯਮਾਂ 'ਚ ਸਖਤੀ ਕਰਨ ਜਾ ਰਿਹਾ ਹੈ। ਟਰੰਪ ਪ੍ਰਸ਼ਾਸਨ H one B visa ਨੂੰ ਜਾਰੀ ਕਰਨ ਦੇ ਨਿਯਮਾਂ 'ਚ ਵੱਡੇ ਬਦਲਾਅ ਕਰਨ ਜਾ ਰਹੇ ਨੇ, ਜਿਸ ਦਾ ਸਿੱਧਾ ਅਸਰ ਭਾਰਤੀਆਂ ਤੇ ਪੈ ਸਕਦਾ ਹੈ। ਟਰੰਪ ਪ੍ਰਸ਼ਾਸਨ ਨਾਗਰਿਕਤਾ ਟੈਸਟ ਨੂੰ ਹੋਰ ਸਖਤ ਬਣਾਉਣ ਤੇ ਵੀ ਵਿਚਾਰ ਕਰ ਰਿਹਾ ਹੈ। U S Citizenship and Immigration Service ਦੇ ਨਵੇਂ ਡਾਇਰੈਕਟਰ ਜੋਜ਼ਫ ਐਰਲੋ ਨੇ ਇੱਕ ਇੰਟਰਵਿਊ 'ਚ ਆਖਿਆ ਹੈ ਕਿ ਟਰੰਪ ਪ੍ਰਸ਼ਾਸਨ ਹੁਨਰਮੰਦ ਵਿਦੇਸ਼ੀ ਕਾਮਿਆਂ ਲਈ H one B visa ਪ੍ਰਣਾਲੀ 'ਚ ਬੁਨਿਆਦੀ ਬਦਲਾਅ ਕਰਨ ਦਾ ਇਰਾਦਾ ਰੱਖਦਾ ਹੈ। ਐਡਲੋ ਨੇ ਕਿਹਾ ਹੈ ਕਿ ਅਮਰੀਕੀ ਨਾਗਰਿਕ ਬਣਨ ਦੀ ਪ੍ਰੀਖਿਆ ਬਹੁਤ ਆਸਾਨ ਹੈ ਤੇ ਇਸ ਨੂੰ ਬਦਲਿਆ ਜਾਣਾ ਚਾਹੀਦਾ ਹੈ। ਮੈਨੂੰ ਨਹੀਂ ਲੱਗਦਾ ਕਿ ਇਸ ਸਮੇਂ ਅਸੀਂ ਸੱਚਮੁੱਚ ਕਾਨੂੰਨ ਦੀ ਭਾਵਨਾ ਦੀ ਪਾਲਣਾ ਕਰ ਰਹੇ ਹਾਂ। ਐਡਲੋ ਨੇ ਇਹ ਵੀ ਕਿਹਾ ਹੈ ਕਿ ਟਰੰਪ ਸਰਕਾਰ ਸੰਭਾਵੀ ਅਮਰੀਕੀ ਨਾਗਰਿਕਾਂ ਲਈ ਲੋੜੀਂਦੇ ਨਾਗਰਿਕਤਾ ਟੈਸਟ ਨੂੰ ਬਦਲਣਾ ਚਾਹੁੰਦੀ ਹੈ। ਵਰਤਮਾਨ 'ਚ ਪ੍ਰਵਾਸੀ ਨਾਗਰਿਕ ਸੌ ਪ੍ਰਸ਼ਨਾਂ ਦਾ ਅਧਿਐਨ ਕਰਦੇ ਨੇ। ਪ੍ਰੀਖਿਆ ਦੇ ਇਸ ਹਿੱਸੇ ਨੂੰ ਪਾਸ ਕਰਨ ਲਈ ਉਹਨਾਂ ਨੂੰ ਦਸ ਚੋਂ ਛੇ ਪ੍ਰਸ਼ਨਾਂ ਦੇ ਸਹੀ ਉੱਤਰ ਦੇਣੇ ਪੈਂਦੇ ਨੇ। ਐਡਲੋ ਕਹਿੰਦੇ ਨੇ ਕਿ ਸਰਕਾਰ ਜਲਦੀ ਹੀ ਉਸ ਪ੍ਰੀਖਿਆ ਦਾ ਇੱਕ ਨਵਾਂ ਸੰਸਕਰਣ ਦੁਬਾਰਾ ਸ਼ੁਰੂ ਕਰਨ ਦਾ ਇਰਾਦਾ ਰੱਖਦੀ ਹੈ। ਵਿਦੇਸ਼ੀ ਕਾਮਿਆਂ ਲਈ H one B visa programme ਲੰਮੇ ਸਮੇਂ ਤੋਂ ਅਮਰੀਕਾ ਦੀ ਸੱਤਾਧਾਰੀ ਰਿਪਬਲਿਕਨ ਪਾਰਟੀ ਦੇ ਅੰਦਰ ਵੀ ਵਿਵਾਦ ਦਾ ਵਿਸ਼ਾ ਰਿਹਾ ਹੈ। ਟਰੰਪ ਪ੍ਰਸ਼ਾਸਨ ਨੇ H one B visa ਚੋਣ ਪ੍ਰਕਿਰਿਆ 'ਚ ਵੱਡੇ ਬਦਲਾਅ ਬਾਰੇ ਗੱਲ ਕੀਤੀ ਹੈ। ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਅਤੇ ਅਮਰੀਕੀ ਨਾਗਰਿਕਤਾ ਤੇ ਇਮੀਗ੍ਰੇਸ਼ਨ ਸੇਵਾ ਨੇ ਵੀ ਨਵੀਂ H one B visa ਚੋਣ ਪ੍ਰਣਾਲੀ ਲਈ ਵਾਈਟ ਹਾਊਸ ਨੂੰ ਇੱਕ ਪ੍ਰਸਤਾਵ ਭੇਜਿਆ ਹੈ। ਟਰੰਪ ਪ੍ਰਸ਼ਾਸਨ ਤੋਂ ਸੰਕੇਤ ਮਿਲਦੇ ਨੇ ਕਿ H one B ਉਮੀਦਵਾਰਾਂ ਦੀ ਚੋਣ ਹੁਨਰ, ਤਜਰਬੇ ਦੇ ਪੱਧਰ ਤੇ ਤਨਖਾਹ ਦੇ ਆਧਾਰ ਤੇ ਕੀਤੀ ਜਾਵੇਗੀ। ਇਸ 'ਚ ਚੋਣ ਸਾਰਿਆਂ ਲਈ ਬਰਾਬਰ ਵਿਵਹਾਰ ਦੀ ਬਜਾਏ ਕੁਸ਼ਲਤਾ ਦੇ ਆਧਾਰ ਤੇ ਕੀਤੀ ਜਾਵੇਗੀ। ਐਡਲੋ ਨੇ ਕਿਹਾ ਹੈ ਕਿ ਇਸ 'ਚ ਉਹਨਾਂ ਕਾਰਪੋਰੇਸ਼ਨਾਂ ਨੂੰ ਵੀ ਤਰਜੀਹ ਦਿੱਤੀ ਜਾਵੇਗੀ ਜੋ ਵਿਦੇਸ਼ੀ ਕਾਮਿਆਂ ਨੂੰ ਵੱਧ ਤਨਖਾਹ ਦੇਣਾ ਚਾਹੁੰਦੇ ਨੇ। ਤੇ ਦੂਜੇ ਪਾਸੇ ਭਾਰੀ ਮੀਂਹ ਕਰਕੇ ਅਮਰੀਕੀ ਸੂਬਿਆਂ ਦੇ ਵਿੱਚ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਗਈ ਹੈ। ਅਮਰੀਕਾ ਦੇ ਕਈ ਹਿੱਸਿਆਂ ਦੇ ਵਿੱਚ ਭਾਰੀ ਮੀਂਹ ਪੈ ਰਿਹਾ। ਤਾਜ਼ਾ ਜਾਣਕਾਰੀ ਦੇ ਮੁਤਾਬਿਕ ਭਾਰੀ ਮੀਂਹ ਕਰਕੇ ਸੜਕੀ ਆਵਾਜਾਈ ਤੇ ਹਵਾਈ ਯਾਤਰਾ ਦੇ ਵਿੱਚ ਵਿਘਨ ਪੈਣ ਤੋਂ ਬਾਅਦ ਅਮਰੀਕਾ ਦੇ ਨਿਊਯਾਰਕ ਅਤੇ ਨਿਊ ਜਰਸੀ ਸੂਬਿਆਂ ਦੇ ਵਿੱਚ ਹੜ੍ਹ ਦੀ ਚੇਤਾਵਨੀ ਦਿੱਤੀ ਗਈ ਹੈ। ਇਸੇ ਹੀ ਖਤਰੇ ਦੇ ਵਿੱਚ, ਇਸੇ ਹੀ ਖੇਤਰਾਂ ਦੇ ਵਿੱਚ ਐਮਰਜੈਂਸੀ ਦੀ ਸਥਿਤੀ ਵੀ ਘੋਸ਼ਿਤ ਕੀਤੀ ਗਈ ਹੈ। ਲੋਕਾਂ ਨੂੰ ਸੇਫ ਥਾਵਾਂ ਤੇ ਰਹਿਣ ਦੀ ਵੀ ਅਪੀਲ ਕੀਤੀ ਗਈ ਹੈ। ਰਾਸ਼ਟਰੀ ਮੌਸਮ ਵਿਭਾਗ ਅਨੁਸਾਰ Washington, Philadelphia, New York City corridor ਤੇ ਭਾਰੀ ਮੀਂਹ ਅਤੇ ਗੰਭੀਰ ਤੂਫਾਨਾਂ ਦੀ ਸੰਭਾਵਨਾ ਹੈ। ਖੇਤਰ ਦੇ ਦੱਖਣੀ ਹਿੱਸੇ ਦੇ ਕੁਝ ਖੇਤਰਾਂ 'ਚ ਪੰਜ ਇਸ਼ਾਰੀਆ ਸਿਫਰ ਅੱਠ ਸੈਂਟੀਮੀਟਰ ਪ੍ਰਤੀ ਘੰਟਾ ਤੱਕ ਬਾਰਿਸ਼ ਹੋ ਸਕਦੀ ਹੈ। ਨਿਊਯਾਰਕ ਦੀ ਗਵਰਨਰ ਕੈਥੀ ਹੋਚਲ ਨੇ ਇੱਕ ਬਿਆਨ 'ਚ ਆਖਿਆ, ਮੈਂ ਸਾਰੇ ਨਿਊਯਾਰਕ ਵਾਸੀਆਂ ਨੂੰ ਸੁਚੇਤ, ਸੂਚਿਤ ਤੇ ਸਾਵਧਾਨ ਰਹਿਣ ਦੀ ਅਪੀਲ ਕਰਦੀ ਹਾਂ, ਕਿਉਂਕਿ ਸਾਨੂੰ ਬਹੁਤ ਜ਼ਿਆਦਾ ਮੀਂਹ ਕਾਰਨ ਅਚਾਨਕ ਹੜ੍ਹ ਆਉਣ ਦਾ ਡਰ ਹੈ। ਨਿਊਯਾਰਕ ਸਿਟੀ ਦੇ ਮੇਅਰ ਐਰਿਕ ਐਡਮਜ਼ ਅਤੇ ਹੋਰ ਸਥਾਨਕ ਅਧਿਕਾਰੀਆਂ ਨੇ ਵੀ ਲੋਕਾਂ ਨੂੰ ਸੜਕਾਂ ਤੋਂ ਦੂਰ ਰਹਿਣ ਤੇ ਬੇਸਮੈਂਟ ਅਪਾਰਟਮੈਂਟਾਂ 'ਚ ਰਹਿਣ ਵਾਲਿਆਂ ਨੂੰ ਉੱਚੀਆਂ ਥਾਵਾਂ ਤੇ ਜਾਣ ਦੀ ਅਪੀਲ ਕੀਤੀ ਹੈ। ਫੈਡਰਲ ਐਵੀਏਸ਼ਨ ਪ੍ਰਸ਼ਾਸਨ ਅਨੁਸਾਰ ਭਾਰੀ ਤੂਫਾਨਾਂ ਨੇ ਹਵਾਈ ਯਾਤਰਾ 'ਚ ਵਿਘਨ ਪਾਇਆ ਹੈ ਤੇ ਨਿਊਯਾਰਕ, ਨਿਊ ਜਰਸੀ, ਫਿਲਾਡੈਲਫੀਆ ਤੇ ਵਾਸ਼ਿੰਗਟਨ ਡੀਸੀ ਖੇਤਰ ਦੇ ਕਈ ਪ੍ਰਮੁੱਖ ਹਵਾਈ ਅੱਡਿਆਂ ਤੇ ਉਡਾਨਾਂ ਨੂੰ ਰੋਕ ਦਿੱਤਾ।
ਫਲਾਈਟ ਅਵੇਅਰ ਡਾਟ ਕਾਮ ਅਨੁਸਾਰ ਦੇਸ਼ ਦੇ ਨਾਲ-ਨਾਲ ਅਮਰੀਕਾ ਦੇ ਅੰਦਰੂਨੀ ਖੇਤਰਾਂ ਨੂੰ ਜਾਣ ਵਾਲੀਆਂ ਤੇ ਆਉਣ ਜਾਣ ਵਾਲੀਆਂ ਹਜ਼ਾਰਾਂ ਉਡਾਨਾਂ ਰੱਦ ਜਾਂ ਦੇਰੀ ਦੇ ਨਾਲ ਚੱਲੀਆਂ ਨੇ। ਨਿਊਯਾਰਕ ਦੇ ਜੌਨ ਐਫ ਕੈਨੇਡੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਔਸਤਨ ਲਗਭਗ ਤਿੰਨ ਘੰਟੇ ਦੀ ਦੇਰੀ ਹੋਈ। ਇਸ ਦੇ ਨਾਲ ਹੀ ਫਿਲਾਡੈਲਫੀਆ ਤੇ ਵਿਲਮਿੰਗਟਨ ਅਤੇ ਡੈਲਾਵੇਅਰ ਵਿਚਾਲੇ ਰੇਲ ਗੱਡੀਆਂ ਨੂੰ ਰੋਕ ਦਿੱਤਾ ਗਿਆ ਹੈ, ਕਿਉਂਕਿ ਤੇਜ਼ ਤੂਫਾਨ ਕਾਰਨ ਪਟੜੀਆਂ ਪਾਣੀ ਨਾਲ ਭਰ ਗਈਆਂ ਨੇ। ਇਸ ਦੌਰਾਨ ਤੂਫਾਨ 'ਚ ਇੱਕ ਵਿਅਕਤੀ ਦੀ ਮੌਤ ਦੀ ਰਿਪੋਰਟ ਮਿਲੀ ਹੈ। ਸਥਾਨਕ ਫਾਇਰ ਬ੍ਰਿਗੇਡ ਮੁਖੀ ਨੇ ਆਖਿਆ ਕਿ ਮਾਊਂਟ ਏਅਰੀ, ਮੈਰੀਲੈਂਡ 'ਚ ਪਾਣੀ ਵਿੱਚ ਫਸਣ ਕਾਰਨ ਇੱਕ ਬੱਚੇ ਦੀ ਮੌਤ ਹੋ ਗਈ। ਹਾਲਾਂਕਿ ਵੀਰਵਾਰ ਰਾਤ ਤੱਕ ਨਿਊਯਾਰਕ ਸ਼ਹਿਰ 'ਚ ਅਚਾਨਕ ਹੜ੍ਹ ਤੇ ਤੇਜ਼ ਤੂਫਾਨਾਂ ਦੀਆਂ ਚੇਤਾਵਨੀਆਂ ਹਟਾ ਲਈਆਂ ਗਈਆਂ ਸਨ, ਪਰ ਲੋਕਾਂ ਨੂੰ ਹਜੇ ਵੀ ਬੇਲੋੜੀ ਯਾਤਰਾ ਤੋਂ ਬਚਣ ਦੀ ਸਲਾਹ ਦਿੱਤੀ ਜਾਂਦੀ ਹੈ। ਹੋਰ ਥਾਵਾਂ ਤੇ ਹੜ੍ਹ ਅਤੇ ਤੂਫਾਨ ਦੇ ਵਾਧੇ ਦੀਆਂ ਚੇਤਾਵਨੀਆਂ ਸ਼ੁੱਕਰਵਾਰ ਸਵੇਰ ਤੱਕ ਲਾਗੂ ਰਹੀਆਂ। ਰਾਸ਼ਟਰੀ ਮੌਸਮ ਸੇਵਾ ਅਨੁਸਾਰ ਪੂਰਬੀ ਤੱਟ ਦੇ ਨਾਲ ਲੱਗਦੇ ਕੁਝ ਖੇਤਰਾਂ 'ਚ ਦਸ ਦਸ਼ਮਲਵ ਇੱਕ ਛੇ ਤੋਂ ਪੰਦਰਾਂ ਦਸ਼ਮਲਵ ਚੌਵੀ ਸੈਂਟੀਮੀਟਰ ਦੇ ਵਿਚਾਲੇ ਮੀਂਹ ਪੈਣ ਦੀ ਉਮੀਦ ਹੈ। ਸੋ ਇਹ ਸਨ ਤਾਜ਼ਾ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਭਾਰਤ ਅਮਰੀਕਾ ਸੰਬੰਧਾਂ ਨੂੰ ਮਿਲੀ ਮਜ਼ਬੂਤੀ, ਅਮਰੀਕਾ 'ਚ ਨੌ ਨਵੇਂ ਕੌਂਸੂਲੇਟ ਕੇਂਦਰ ਖੋਲ੍ਹਣ ਦਾ ਕੀਤਾ ਐਲਾਨ। ਟਰੰਪ ਦਾ ਭਾਰਤ ਤੇ ਪੱਚੀ ਫੀਸਦੀ ਟੈਰਿਫ ਸੱਤ ਦਿਨਾਂ ਲਈ ਮੁਲਤਵੀ, ਨੱਬੇ ਦੇਸ਼ਾਂ ਨੂੰ ਵੀ ਦਿੱਤੀ ਵੱਡੀ ਰਾਹਤ। ਐਚ ਵਨ ਬੀ ਵੀਜ਼ਾ ਪ੍ਰੋਗਰਾਮ ਦੇ ਵਿੱਚ ਵੱਡਾ ਬਦਲਾਅ, ਨਾਗਰਿਕਤਾ ਟੈਸਟ ਹੋਵੇਗਾ ਸਖਤ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।